ਗੁਰੂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੇ ਵੱਲੋਂ ਨਹੀਂ ਲਿਖਿਆ ਗਿਆ ਸੀ ਵੀ ਤੁਸੀਂ ਮੇਰੇ ਸਿੱਖ ਲਈ। ਕਿਤੇ ਵੀ ਚਿੱਠੀ ਪ੍ਰਵਾਨ ਕਰਾਉਣੀ ਹੋਵੇ ਨਾ, ਉੱਥੇ ਦੋਨੇ ਤਰਫਾਂ ਦੇ ਸਾਈਨ ਚੱਲਦੇ ਆ, ਜਿਹਨੇ ਲਿਖੀ ਉਹਦੇ ਵੀ ਤੇ ਅੱਗੇ ਜਿਹਨੇ ਪ੍ਰਵਾਨ ਕਰਨੀ ਉਹਦੇ ਵੀ ਦਸਤਖਤ ਹੁੰਦੇ ਨੇ। ਤੇ ਮਹਾਰਾਜ ਜੀ ਨੇ ਤਾਂ ਆਪੇ ਤੇ ਲਿਖਿਆ ਹੀ ਕੋਈ ਨਹੀਂ। ਅੱਜ ਮੇਰੇ ਸਾਹਿਬ ਸਤਿਗੁਰੂ ਪਾਤਸ਼ਾਹ ਜੀ ਨੇ ਕਲਾ ਵਰਤਾਈ। ਇੱਕ ਵਿਦਵਾਨ ਨੇ ਬਹੁਤ ਸੁੰਦਰ ਬਚਨ ਲਿਖੇ ਆ, ਉਹਨਾਂ ਸ਼ਬਦ ਕਿਹਾ, ਕਵਿਤਾ ਦੇ ਬੋਲ ਨੇ, ਪਹਿਲਾ ਬਚਨ ਕਹਿੰਦੇ ਨੇ, ਅੱਖਾਂ ਤੇਰੀਆਂ ਵਿੱਚੋਂ ਨਾ ਨੀਰ ਡੁੱਲਾ, ਸੀਸ ਬਾਪੂ ਦਾ ਜਦ ਵੇਖਿਆ ਤੂੰ ਬਾਪੂ, ਵਿੱਚ ਚਮਕੌਰ ਦੇ ਕੱਟ ਮਰੇ ਪੁੱਤ ਤੇਰੇ ਹੱਥੀ ਕੀਤੇ ਸੀ ਤਿਆਰ ਆਪੂ, ਦੀਦੇ ਤੇਰਿਆਂ ਉਦੋਂ ਨਾ ਹਿੰਜ ਗੇਰੀ, ਦਾਸਤਾਂ ਨੂਰਾ ਮਾਹੀ ਜਦ ਕਹਿਣ ਲੱਗਾ, ਮਹਾ ਸਿੰਘ ਨੂੰ ਸਹਿਕਦੇ ਦੇਖ ਦਾਤਾ ਅੱਖਾਂ ਤੇਰੀਆਂ ਵਿੱਚੋਂ ਨੀਰ ਵਹਿਣ ਲੱਗਾ, ਬੁੱਲ ਸਿਸਕਦੇ ਮਹਾ ਸਿੰਘ ਲੈ ਤਰਲੇ, ਗੁਸਤਾਖ ਪੁੱਤ ਹਾਂ ਅਸੀਂ ਤੇਰੇ ਬਾਪੂ, ਟੁੱਟੀ ਗੰਢ ਲੈ ਪੁੱਤਾਂ ਦੇ ਦਾਨੀਆਂ ਓਏ, ਭੁੱਲੇ ਬਖਸ਼ ਦੇ ਵੀਰ ਤੂੰ ਮੇਰੇ ਬਾਪੂ। ਲਾ ਸੀਨੇ ਨਾਲ ਬੋਲੇ ਬਖਸ਼ਿੰਦ ਸਤਿਗੁਰੂ, ਕਾਲੇ ਹਰਫ ਤੂੰ ਲਹੂ ਨਾਲ ਧੋ ਦਿੱਤੇ, ਖਿਲਰੇ ਮੋਤੀ ਸਨ ਜੋ ਮੇਰੇ ਮਹਾ ਸਿੰਘਾ, ਉਹ ਧਾਗੇ ਪ੍ਰੇਮ ਦੇ ਵਿੱਚ ਤੂੰ ਪਰੋ ਦਿੱਤੇ, ਯਾਦ ਕਰੇਗਾ ਸਦਾ ਲਈ ਪੰਥ ਤੁਹਾਨੂੰ, ਦਾਗ ਖੂਨ ਨਾਲ ਤੁਸੀਂ ਜੋ ਧੋ ਗਏ, ਟੁੱਟੀ ਸੋ ਨਖੁੱਟੀ ਮੇਰੇ ਪੁੱਤ ਸ਼ੇਰੋ, ਅੱਜ ਮੁਕਤ ਸਾਰੇ ਹੀ ਤੁਸੀਂ ਹੋ ਗਏ। ਤੇ ਕਲਗੀਧਰ ਪਾਤਸ਼ਾਹ ਨੂੰ ਫਿਰ ਅੱਗੇ ਬੇਨਤੀ ਕਰਦੇ ਨੇ, ਭਾਈ ਮਹਾ ਸਿੰਘ ਕਹਿਣ ਲੱਗੇ, ਟੁੱਟੀ ਗੰਢਣ ਵਾਲਿਆ ਦਿਲਾਂ ਦੇ ਮਹਿਰਮਾ ਓਏ, ਖਿੰਡੀ ਸੁਰਤ ਮੇਰੀ ਸ਼ਬਦ ਵਿੱਚ ਜੋੜ ਦੇ ਤੂੰ, ਦਰ ਦਰ ਤੇ ਧੱਕੇ ਜੋ ਫਿਰੇ ਖਾਂਦੀ, ਆਪਣੇ ਘਰ ਦੇ ਵੱਲ ਸਾਹਿਬਾ ਤੂੰ ਮੋੜ ਦੇ ਤੂੰ। ਮੇਰੇ ਕਲਗੀਧਰ ਪਾਤਸ਼ਾਹ ਜੀ ਨੇ ਐਸੀ ਰਹਿਮਤ ਵਰਤਾਈ। ਇੱਕ ਵਿਦਵਾਨ ਕਹਿੰਦਾ, ਤੇਰਾ ਸਿੱਖ ਹੋਵੇ ਤੇ ਕੋਈ ਖਾਸ ਹੋਵੇ, ਹੱਥ ਖੰਡਾ ਤੇ ਪੈਰ ਰਕਾਬ ਉੱਤੇ, ਭਾਵੇਂ ਲਿਖ ਬੇਦਾਵਾ ਦੇ ਆਇਆ ਗੁਰੂ ਨੂੰ ਕਿਤੇ ਮਿਲੂ ਖਿਦਰਾਣੇ ਦੀ ਢਾਬ ਉੱਤੇ। ਅੱਜ ਕਲਗੀਧਰ ਪਾਤਸ਼ਾਹ ਨੇ ਬਚਨ ਕਹਿਣ ਲੱਗੇ, ਸਿੰਘੋ ਇਹਨਾਂ ਦੇ ਸੰਸਕਾਰ ਦੀ ਤਿਆਰੀ, ਦਿਨ ਦਾ ਛਪਾ ਹੋਣ ਵਾਲਾ ਹੈ। ਅੰਗੀਠਾ ਚਿਣਿਆ ਗਿਆ ਜੀ, ਇੱਕੋ ਹੀ ਅੰਗੀਠਾ ਬਣਾਇਆ, ਟੁੱਟੀ ਗੰਢੀ ਸਾਹਿਬ ਦੇ ਬੈਕ ਸਾਈਡ ਆ, ਤੁਸੀਂ ਦੇਖੋ ਤੇ ਦਰਸ਼ਨ ਕਰਿਓ ਸ਼ਹੀਦਗੰਜ ਸਾਹਿਬ। ਇੱਥੇ ਫਿਰ ਇਤਿਹਾਸ ਕਹਿੰਦਾ ਜੀ, ਸਾਰਾ ਜਦੋਂ ਅੰਗੀਠਾ ਚਿਣਿਆ ਗਿਆ ਨਾ, ਇਸ ਇੱਕੇ ਹੀ ਅੰਗੀਠੇ ਦੇ ਉੱਤੇ 40 ਦੇ ਸਰੀਰ ਰੱਖੇ ਗਏ ਆ, ਸ਼ਹਾਦਤ ਵਾਲਿਆਂ ਦੇ 40 ਦੇ ਸਰੀਰ ਰੱਖੇ ਗਏ। ਤੇ ਮੇਰੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਅੱਜ ਦੇਖਦੇ ਆ, ਜਦੋਂ ਭਾਈ ਮਾਨ ਸਿੰਘ ਜੀ ਅਰਦਾਸ ਕਰਨ ਲੱਗੇ, ਮਹਾਰਾਜ ਕਹਿਣ ਲੱਗੇ, ਭਾਈ ਮਾਨ ਸਿੰਘ ਜੀ ਇਹ ਮੇਰੇ 40 ਮੁਕਤੇ ਨੇ, ਇਹਨਾਂ ਦੀ ਅਰਦਾਸ ਮੈਂ ਆਪ ਕਰਾਂਗਾ। ਦੇਖੋ ਸੰਗਤ ਜੀ, ਕਿਹੋ ਜਿਹਾ ਸਮਾਂ ਹੋਏਗਾ ਜਿਸ ਦਿਨ ਮਾਂ ਜੀ ਦਾ ਤੇ ਛੋਟੇ ਪੁੱਤਰਾਂ ਦਾ ਸੰਸਕਾਰ ਟੋਡਰਮੱਲ ਕਰਦਾ, ਗੁਰੂ ਗੋਬਿੰਦ ਸਿੰਘ ਜੀ ਕੋਲ ਨਹੀਂ ਗਏ। ਯਾਦ ਰੱਖਣਾ, ਵੱਡੇ ਪੁੱਤਾਂ ਦਾ ਸੰਸਕਾਰ ਬੀਬੀ ਸ਼ਰਨ ਕੌਰ ਤੇ ਸਾਹਿਬ ਸਤਿਗੁਰੂ ਭਾਈ ਪਰਮ ਸਿੰਘ ਤੇ ਭਾਈ ਧਰਮ ਸਿੰਘ ਜਿਹੜੇ ਭਾਈ ਰੂਪੇ ਦੇ ਪੁੱਤਰ ਉਹ ਕਰਦੇ ਆ, ਮਹਾਰਾਜ ਕੋਲ ਨਹੀਂ। ਅੱਜ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਇਹਨਾਂ 40 ਦੇ, ਦੇਖੋ ਪਾਤਸ਼ਾਹ ਜੀ ਨੇ ਇੱਥੇ ਅਰਦਾਸ ਕੀਤੀ, ਝੰਡਾ ਆਪ ਲਾਇਆ, ਅੰਗੀਠਾ ਜਦੋਂ ਕਹਿਣ ਲੱਗੇ ਵੀ ਸਮੇਟਿਆ ਗਿਆ ਨਾ, ਉਸ ਤੋਂ ਬਾਅਦ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਫਿਰ ਇੱਥੇ ਵਰ ਦਿੱਤਾ। ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਨਾ, ਅੱਜ ਤੋਂ ਕਹਿਣ ਲੱਗੇ ਇਹ ਖਿਦਰਾਣੇ ਦੀ ਢਾਬ ਨਹੀਂ, ਮੇਰੇ ਇੱਥੇ 40 ਕਹਿਣ ਲੱਗੇ ਉਹਨਾਂ ਮਹਾਨ ਗੁਰਸਿੱਖਾਂ ਨੇ ਸ਼ਹਾਦਤ ਦਾ ਜਾਮ ਪੀਤਾ, ਸਿੱਖੀ ਨੂੰ ਬਰਕਰਾਰ ਰੱਖਿਆ ਇਸ ਧਰਤੀ ਦੇ ਉੱਤੇ। ਤੇ ਮਹਾਰਾਜ ਸੱਚੇ ਪਾਤਸ਼ਾਹ ਕਹਿਣ ਲੱਗੇ ਅੱਜ ਤੋਂ ਬਾਅਦ ਕਹਿੰਦੇ ਮੁਕਤੀ ਦਾ ਸਰ, ਇਹ ਕਹਿਣ ਲੱਗੇ ਮੁਕਤਸਰ ਸਾਹਿਬ ਦੀ ਪਾਵਨ ਧਰਤੀ ਹੈ। ਮਹਾਰਾਜ ਨੇ ਬੜੇ ਵਰ ਦਿੱਤੇ। ਭਾਈ ਲੰਗਰ ਸਿੰਘ ਹਰੀਕੇ ਕਲਾਂ ਦਾ ਰਹਿਣ ਵਾਲਾ, ਉਹਦੀ ਸਤਿਗੁਰੂ ਡਿਊਟੀ ਲਾਉਂਦੇ ਆ। ਮਹਾਰਾਜ ਕਹਿੰਦੇ ਤੁਸੀਂ ਸ਼ਹੀਦਾਂ ਦੇ ਸਥਾਨ ਦੇ ਉੱਤੇ ਧੂਪ ਤੇ ਜੋਤ ਕਰਦੇ ਰਹਿਣਾ। ਸਮਾਂ ਆਇਆ, ਇਤਿਹਾਸ ਕਹਿੰਦਾ ਜੀ ਭਾਈ ਲੰਗਰ ਸਿੰਘ ਦੇ ਵੇਲੇ 1725 ਦਾ ਸਮਾਂ ਹੈ ਜੀ। 1725 ਦੇ ਅੰਦਰ ਉਦੋਂ ਬੁੱਢਾ ਦਲ ਔਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਨ ਸਰਦਾਰ ਕਪੂਰ ਸਿੰਘ ਜੀ, ਜਿਨ੍ਹਾਂ ਨੂੰ ਨਵਾਬ ਕਪੂਰ ਸਿੰਘ ਦੇ ਨਾਮ ਦੇ ਨਾਲ ਜਾਣਿਆ ਜਾਂਦਾ ਹੈ। ਤੀਜੇ ਜਥੇਦਾਰ ਸੀ ਜੀ। 12 ਮਿਸਲਾਂ ਸਨ ਉਦੋਂ, ਕਿਉਂਕਿ ਆਹਲੂਵਾਲੀਏ ਸਰਦਾਰ ਦੇ ਵੇਲੇ 53 ਜਥਿਆਂ ਨੂੰ ਕਹਿਣ ਲੱਗੇ ਵੀ ਭੰਗ ਕਰਕੇ 12 ਮਿਸਲਾਂ ਨੂੰ ਦਲ ਖਾਲਸਾ ਬਣਾਇਆ ਜਾਂਦਾ, ਪਰ ਇਹ 12 ਮਿਸਲਾਂ ਪਹਿਲਾਂ ਹੈ ਨਾ। ਇਹਨਾਂ ਮਿਸਲਾਂ ਨੂੰ ਸਾਰੇ ਅੰਮ੍ਰਿਤਸਰ ਦੇ ਲੋਕ, ਮਾਝੇ ਦੇ ਲੋਕ, ਮਾਲਵੇ ਦੀ ਧਰਤੀ ਦੇ ਜਿੰਨੇ ਸਿੱਖ ਸਾਰਿਆਂ ਨੂੰ ਇਕੱਠੇ ਕੀਤਾ। ਮੁਕਤਸਰ ਸਾਹਿਬ ਦੀ ਧਰਤੀ ਤੇ ਫਿਰ ਇੱਥੇ ਜਦੋਂ ਜੋੜ ਮੇਲਾ ਮਨਾਉਣ ਲੱਗੇ 21, 22, 23 ਵਿਸਾਖ ਨੂੰ ਮਨਾਇਆ ਗਿਆ ਤੇ ਇੱਥੇ ਗੁਰਮਤਾ ਕੀਤਾ ਗਿਆ। ਕਹਿਣ ਲੱਗੇ ਜੀ ਵੀ ਗਰਮੀ ਦੇ ਦਿਨਾਂ ਦੇ ਵਿੱਚ ਪਾਣੀ ਦੀ ਬੜੀ ਤੋਟ ਹੈ, ਵੀ ਇੱਥੇ ਪਾਣੀ ਦੀ ਬੜੀ ਕਮੀ ਹੈ। ਯਾਦ ਰੱਖਣਾ, ਹੁਣ ਤਾਂ ਜਲ ਥਲ ਹੋਇਆ ਪਿਆ, ਮਹਾਰਾਜ ਦੀ ਬੜੀ ਕਲਾ ਵਰਤੀ ਹੈ। ਉਦੋਂ ਪਾਣੀ ਬੜਾ ਘੱਟ ਹੋਇਆ ਕਰਦਾ ਸੀ। ਪਾਣੀ ਦੀ ਤੋਟ ਹੋਣ ਕਰਕੇ ਕਹਿੰਦੇ ਜੀ ਫਿਰ ਇੱਥੇ ਸ਼ਹੀਦਾਂ ਅੱਗੇ ਅਰਦਾਸ ਕਰਕੇ, ਗੁਰੂ ਚਰਨਾਂ ਵਿੱਚ ਅਰਦਾਸ ਕਰਕੇ ਪੰਥ ਨੇ ਫਿਰ ਇਹ ਫੈਸਲਾ ਕੀਤਾ। ਕਹਿਣ ਲੱਗੇ ਵੀ ਇਹ ਜਿਹੜਾ ਦਿਨ ਹੈ ਕਹਿੰਦੇ 1 ਮਾਘ ਨੂੰ ਮਨਾਇਆ ਜਾਏ।